ਗੁਰਬਾਣੀ ਦਾ ਪਾਵਨ ਬਚਨ ਹੈ ਕਿ ਜਿਹੜਾ ਸੰਸਾਰ ਹੈ, ਉਹ ਅਸਲ ਦੇ ਵਿੱਚ ਸੰਸਿਆਂ ਦਾ ਘਰ ਹੈ। ਮਨੁੱਖਾ, ਜੀਵਨ ਦੇ ਵਿੱਚ ਇਹ ਚੇਤੇ ਰੱਖੀਂ, ਜਿਹੜਾ ਅਸਲ ਦੇ ਵਿੱਚ ਸੰਸਾਰ ਸ਼ਬਦ ਬਣਿਆ ਹੈ, ਇਹਦਾ ਸੰਬੰਧ ਸਾਡੇ ਮਨ ਦੇ ਨਾਲ ਹੈ। ਤੇ ਸੰਸਾਰ ਸ਼ਬਦ ਦੇ ਅਰਥ ਕੀ ਨੇ? ਸੰਸਾਰ ਸ਼ਬਦ ਦੇ ਅਰਥ ਨੇ ਸੰਸਾ ਪਲੱਸ ਰਾਰਾ। ਉਹ ਮਨ ਜਿਹੜਾ ਸੰਸਿਆਂ ਵਿੱਚ ਰਮਿਆ ਹੋਇਆ, ਉਹਨੂੰ ਆਪਾਂ ਸੰਸਾਰ ਕਹਿ ਦਿੰਦੇ। ਜਦੋਂ ਸਾਡਾ ਮਨ ਹੈ ਹੀ ਸੰਸਿਆਂ ਦੇ ਵਿੱਚ ਰਤਿਆ ਹੋਇਆ, ਰਮਿਆ ਹੋਇਆ, ਅਸੀਂ ਆਪਣੇ ਆਪ ਦੇ ਵਿੱਚ ਸੰਸਾਰੀ ਜੀਵ ਹਾਂ। ਚੇਤੇ ਰੱਖਿਓ, ਜਿਹੋ ਜਿਹਾ ਅਸੀਂ ਦਿਨ ਦੇ ਵਿੱਚ ਕੰਮ ਕਰਦੇ ਹਾਂ, ਜਿਹੋ ਜਿਹਾ ਮਨ ਦਾ ਦਿਨ ਦੇ ਵਿੱਚ ਧਿਆਨ ਹੁੰਦਾ ਹੈ, ਸੁਰਤ ਹੁੰਦੀ ਆ, ਖਿਆਲ ਹੁੰਦਾ ਹੈ, ਮਨ ਦੀ ਅੰਦਰ ਉਹੋ ਜਿਹੀ ਤਸਵੀਰ ਖਿਆਲ ਦੁਆਰਾ, ਸੁਰਤ ਦੁਆਰਾ, ਧਿਆਨ ਦੁਆਰਾ, ਵਿਚਾਰ ਦੁਆਰਾ, ਕਲਪਨਾ ਦੁਆਰਾ ਬਣ ਜਾਂਦੀ। ਮਨ ਉਹੋ ਜਿਹੇ ਹੀ ਫੁਰਨੇ ਲੈਣੇ ਆਰੰਭ ਕਰ ਦਿੰਦਾ ਹੈ ਤੇ ਸਾਨੂੰ ਰਾਤ ਨੂੰ ਸੁੱਤੇ ਪਿਆਂ ਸੁਪਨੇ ਵੀ ਉਹੋ ਜਿਹੇ ਆਉਂਦੇ ਨੇ, ਜਿਹੋ ਜਿਹਾ ਮਨ ਫਿਰ ਖਿਆਲ, ਕਲਪਨਾ, ਫੁਰਨੇ ਲੈਂਦਾ ਹੈ। ਮਨ ਦੀ ਸੁਰਤ, ਮਨ ਦਾ ਧਿਆਨ ਜਿੱਧਰ ਨੂੰ ਜਾਣਾ ਕਰਦਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਬਚਨ ਹੈ, ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕਉ ਜਾਣ। ਜਿਵੇਂ ਰਾਤ ਨੂੰ ਸੁੱਤੇ ਪਿਆਂ ਸੁਪਨਾ ਤੈਨੂੰ ਆ ਜਾਵੇ ਮਨੁੱਖਾ, ਸੰਸਾਰ ਵੀ ਉਹੋ ਜਿਹਾ ਹੈ। ਰਾਤ ਨੂੰ ਸੁੱਤੇ ਪਿਆਂ ਜਿਹੜਾ ਸੁਪਨਾ ਹੁੰਦਾ ਹੈ, ਉਹ ਅਸਲ ਦੇ ਵਿੱਚ ਮਨੁੱਖ ਦਾ ਦਿਨ ਭਰ ਜਿੱਧਰ ਨੂੰ ਖਿਆਲ ਜਾਂਦਾ ਹੈ, ਸੁਰਤ ਜਾਂਦੀ ਹੈ, ਧਿਆਨ ਜਾਂਦਾ ਹੈ ਰਾਤ ਨੂੰ, ਉਹੋ ਜਿਹਾ ਹੀ ਜਿਹੜਾ ਅਵਚੇਤਨ ਮਨ ਹੈ, ਉਹ ਘੁੰਮਦਾ ਹੈ ਤੇ ਇਨਸਾਨ ਨੂੰ ਉਨੀ ਦੇਰ ਸੱਚ ਲੱਗਦਾ ਹੈ ਜਿੰਨੀ ਦੇਰ ਤੱਕ ਇਹ ਸੁਪਨਾ ਹੁੰਦਾ ਹੈ। ਜਦੋਂ ਸਾਡੀ ਅੱਖ ਖੁੱਲ੍ਹਦੀ ਹੈ, ਅਸੀਂ ਇਹ ਜਾਣਦੇ ਹਾਂ ਵੀ ਹਾਂ, ਇਹ ਸੁਪਨਾ ਸੀ, ਇਹ ਸੱਚ ਨਹੀਂ ਸੀ। ਇਸੇ ਤਰ੍ਹਾਂ ਜਿਹੜਾ ਮਨੁੱਖ ਸੰਸਾਰ ਦੇ ਵਿੱਚ ਆਪਣਾ ਜੀਵਨ ਬਤੀਤ ਕਰਦਾ, ਇਉਂ ਕਹਿ ਲਓ ਵੀ ਸੰਸਿਆਂ ਵਿੱਚ ਮਨ ਰਮਿਆ ਹੋਇਆ, ਇਹ ਲੱਗਦਾ ਹੈ ਮਨੁੱਖ ਨੂੰ ਸੱਚ। ਜਿਹੜਾ ਅਸੀਂ ਆਪਣਾ ਆ ਵਰਤਮਾਨ ਕਾਲ ਦੇ ਸਮੇਂ, ਪ੍ਰੈਜ਼ੈਂਟ ਦੇ ਸਮੇਂ ਆਪਣਾ ਜ਼ਿੰਦਗੀ ਬਤੀਤ ਕਰਦੇ ਹਾਂ, ਪਰ ਮਨੁੱਖਾ ਅਸਲ ਵਿੱਚ ਜਾਣ ਇਹ ਵੀ ਇੱਕ ਸੁਪਨੇ ਦੀ ਨਿਆਈਂ ਹੀ ਹੈ। ਜੈਸਾ ਸੁਪਨਾ ਰੈਨ ਕਾ ਤੈਸਾ ਸੰਸਾਰ। ਰਾਤ ਨੂੰ ਸੁੱਤੇ ਪਿਆਂ ਜਿਹੋ ਜਿਹਾ ਸੁਪਨਾ ਆਉਂਦਾ ਹੈ, ਉਹੋ ਜਿਹਾ ਸੰਸਾਰ ਹੈ ਸਾਡੇ ਪਾਸ। ਸਵਾਲ ਇੱਥੇ ਇਹ ਪੈਦਾ ਹੋਇਆ ਕਿ ਇਹਨਾਂ ਸੰਸਿਆਂ ਤੋਂ ਮਨ ਨਿਕਲੇ ਕਿਵੇਂ? ਇਹਨਾਂ ਸੰਸਿਆਂ ਤੋਂ ਮਨ ਸਾਡਾ ਕਿਵੇਂ ਬਚੇ? ਤੇ ਇੱਥੇ ਇੱਕ ਭਗਤ ਕਬੀਰ ਦਾ ਬਚਨ ਹੈ। ਭਗਤ ਕਬੀਰ ਜੀ ਕਹਿਣਾ ਕਰਦੇ ਨੇ, ਕਬੀਰ ਸੰਸਾ ਦੂਰ ਕਰ, ਕਾਗਦ ਦੇ ਵਿਹਾਏ, 52 ਅੱਖਰੀ ਸੋਧ ਕੈ ਹਰ ਚਰਨੀ ਚਿਤ ਲਾਏ। ਪਹਿਲਾਂ ਤਾਂ ਵਿਚਾਰ ਕਰੀਏ ਕਿ ਭਗਤ ਕਬੀਰ ਜੀ ਨੇ 52 ਅੱਖਰਾਂ ਦੀ ਗੱਲ ਕੀਤੀ ਹੈ, ਉਹ 52 ਅੱਖਰ ਕਿਹੜੇ ਹੋਏ? ਊੜੇ ਆੜੇ ਦੀ ਜਿਹੜੀ ਗਿਣਤੀ ਹੈ ਪੰਜਾਬੀ ਭਾਸ਼ਾ ਦੀ, ਉਹ 35 ਅੱਖਰਾਂ ਦੀ ਹੈ। ਜਿਹੜੇ ABC ਦੇ ਅੱਖਰ ਨੇ, ਉਹ 26 ਬਣਦੇ ਨੇ। ਫਿਰ ਕਿਹੜੇ 52 ਅੱਖਰਾਂ ਦੀ ਗੱਲ ਕੀਤੀ ਹੈ? ਕਿਉਂਕਿ ਉਸ ਸਮੇਂ ਭਗਤ ਕਬੀਰ ਜੀ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਪਹਿਲਾਂ ਸੰਸਕ੍ਰਿਤ ਭਾਸ਼ਾ ਨੂੰ ਮੁੱਖ ਮੰਨਿਆ ਜਾਂਦਾ ਸੀ ਸਨਾਤਨ ਮਤ ਦੇ ਵਿੱਚ। ਤੇ ਜਿਹੜੀ ਸੰਸਕ੍ਰਿਤ ਭਾਸ਼ਾ ਦੀ ਜਿੱਥੋਂ ਆਰੰਭਤਾ ਹੁੰਦੀ ਹੈ ਕਾ ਖਾ ਗਾ ਦੀ, ਅਸਲ ਦੇ ਵਿੱਚ ਸੰਸਕ੍ਰਿਤ ਭਾਸ਼ਾ ਦੇ ਇਹ 52 ਅੱਖਰ ਨੇ, ਉਹਨਾਂ ਦੀ ਗੱਲ ਭਗਤ ਕਬੀਰ ਜੀ ਨੇ ਕੀਤੀ ਹੈ, ਜਿਹੜੇ ਕਿ ਵਿਆਕਰਣ ਦੇ ਆਧਾਰ ਤੇ ਬਣੇ ਹੋਏ ਨੇ ਵੀ ਉਚਾਰਨ ਕਿਵੇਂ ਸੰਸਕ੍ਰਿਤ ਦਾ ਕਰਨਾ ਹੈ, ਉਹ ਅੱਖਰਾਂ ਦੇ ਦੁਆਰਾ ਸਮਝਾਉਂਦੇ ਨੇ। ਇਹ ਜ਼ਿਆਦਾ ਵਿਦਵਾਨ ਪੰਡਤ ਵੀਰਾਂ ਨੂੰ ਪਤਾ ਹੁੰਦਾ ਹੈ। ਉਹ 52 ਅੱਖਰਾਂ ਦੀ ਗੱਲ ਕੀਤੀ। ਭਗਤ ਕਬੀਰ ਜੀ ਦਾ ਇੱਥੇ ਵਚਨ ਹੈ ਕਿ ਹੇ ਕਬੀਰ, ਪਰਮਾਤਮਾ ਦੇ ਨਾਮ ਦੇ ਵਿੱਚ ਚਿੱਤ ਜੋੜ, ਚਰਨ ਕਮਲਾਂ ਦੀ ਪ੍ਰੀਤ ਤੇਰੇ ਹਿਰਦੇ ਵਿੱਚ ਵਸ ਜਾਵੇ ਪਰਮਾਤਮਾ ਦੇ। ਜਦੋਂ ਚਿੱਤ ਜੁੜਦਾ ਹੈ ਤੇ ਤੂੰ ਉਹਨਾਂ 52 ਅੱਖਰਾਂ ਨੂੰ ਸੋਧਣਾ ਕਰ, ਜਿਹੜੇ ਸੰਸਕ੍ਰਿਤ ਭਾਸ਼ਾ ਦੇ ਵਿਆਕਰਨ ਦੇ ਅੱਖਰ ਸਿਖਾਏ ਜਾਂਦੇ ਨੇ ਵਿਦਵਾਨ ਪੰਡਤਾਂ ਨੂੰ, ਉਹਨਾਂ ਨੂੰ ਸੋਧਣਾ ਕਰ। ਜਦੋਂ ਸੋਧਦਾ ਹੈ ਤਾਂ ਇਹ ਗੱਲ ਕਹਿ ਸਕਦੇ ਆ ਕਿ ਕਬੀਰਾ, ਸੰਸਾ ਤੂੰ ਦੂਰ ਕਰ ਦੇ। ਆ ਜਿਹੜੇ ਦੁਨਿਆਵੀ ਕਾਗਜ਼ ਨੇ ਜਿਨ੍ਹਾਂ ਤੇ ਤੂੰ ਬੜਾ ਕੁਝ ਲਿਖਦਾ ਹੈ, ਇਹਨਾਂ ਨੂੰ ਪਾਣੀ ਦੇ ਵਿੱਚ ਵਹਾ ਦੇ। ਫਿਰ ਇੰਜ ਤੇਰਾ ਸੰਸਾ ਦੂਰ ਹੋਵੇਗਾ। ਤੂੰ ਜਦੋਂ ਇਕੱਲੇ ਇਕੱਲੇ ਅੱਖਰ ਨੂੰ ਸੋਧੇਗਾ, ਪਰਮਾਤਮਾ ਦੇ ਨਾਮ ਦੇ ਵਿੱਚ, ਉਹਦੇ ਚਰਨਾਂ ਵਿੱਚ ਚਿੱਤ ਜੋੜੇਗਾ, ਤੇਰੇ ਜੀਵਨ ਦੇ ਵਿੱਚ ਕੋਈ ਸੰਸਾ ਨਹੀਂ ਰਹਿਣਾ ਹੈਗਾ। ਗੁਰਮੁਖੋ, ਸੰਸਾ ਇੱਕ ਇਹੋ ਜਿਹਾ ਅਵਗੁਣ ਹੈ ਜਿਹੜਾ ਮਨੁੱਖ ਨੂੰ ਕਦੇ ਵੀ ਜੀਵਨ ਦੇ ਵਿੱਚ ਟਿਕਣ ਨਹੀਂ ਦਿੰਦਾ, ਮਨੁੱਖ ਦੇ ਮਨ ਦੇ ਵਿੱਚ ਕਦੇ ਵੀ ਟਿਕਾਉ ਨਹੀਂ ਪੈਦਾ ਕਰਦਾ। ਤੇ ਜਦੋਂ ਸੰਸਾ ਦੂਰ ਹੋ ਗਿਆ ਤਾਂ ਮਨੁੱਖ ਦਾ ਮਨ ਟਿਕ ਜਾਂਦਾ ਹੈ, ਟਿਕਾਉ ਦੇ ਵਿੱਚ ਆ ਜਾਂਦਾ ਹੈ, ਦੁਬਿਧਾ ਵਿੱਚ ਨਹੀਂ ਰਹਿੰਦਾ। ਜਦੋਂ ਕੋਈ ਇਨਸਾਨ ਨੇ ਕਿਸੇ ਵਿਚਾਰ ਦਾ ਹੱਲ ਲੱਭਣਾ ਹੋਵੇ ਤਾਂ ਉਹ ਹੱਲ ਤਦੋਂ ਲੱਭ ਜਾਂਦਾ ਹੈ ਜਦੋਂ ਉਸ ਵਿਚਾਰ ਦੇ ਵਿੱਚ ਕੋਈ ਸੰਸਾ ਨਹੀਂ। ਤੇ ਜਦੋਂ ਕਿਸੇ ਵਿਚਾਰ ਦਾ ਹੱਲ ਨਾ ਲੱਭੇ ਤਾਂ ਮਨੁੱਖ ਕਹਿੰਦਾ, ਮੈਨੂੰ ਇਹ ਵਿਚਾਰ ਦੇ ਵਿੱਚ ਬੜਾ ਸੰਸਾ ਹੈ, ਮੈਨੂੰ ਮਨੁੱਖ ਦੀਆਂ ਵਿਚਾਰਾਂ ਦੇ ਵਿੱਚ ਸੰਸਾ ਲੱਗਦਾ ਹੈ। ਮਤਲਬ ਸੰਸਾ ਮਸਲੇ ਦਾ ਕਦੇ ਹੱਲ ਨਹੀਂ ਹੋਣ ਦਿੰਦਾ। ਤੇ ਬੰਦਿਆ, ਜਦੋਂ ਮਨ ਸੰਸਿਆਂ ਵਿੱਚ ਘਿਰਿਆ ਰਿਹਾ, ਤੂੰ ਸੰਸਾਰੀ ਹੈ, ਤੇ ਜਦੋਂ ਤੂੰ ਸੰਸਾਰੀ ਬਣਿਆ ਰਿਹਾ, ਫਿਰ ਕਦੇ ਵੀ ਤੂੰ ਪਰਮਾਤਮਾ ਦੇ ਦਰ ਤੱਕ ਅੱਪੜ ਨਹੀਂ ਸਕਦਾ, ਕਦੇ ਵੀ ਤੂੰ ਫਿਰ ਮੋਕਸ਼ ਦਵਾਰ ਤੱਕ, ਜਿਹੜਾ ਮੁਕਤੀ ਦਾ ਦਰ ਹੈ, ਉੱਥੇ ਤੱਕ ਤੂੰ ਕਦੇ ਅੱਪੜ ਨਹੀਂ ਸਕਦਾ। ਭਾਵ ਤੂੰ ਜਨਮ ਮਰਨ ਦੇ ਬੰਧਨਾਂ ਤੋਂ ਕਦੇ ਵੀ ਦੂਰ ਨਹੀਂ ਹੋ ਸਕਦਾ ਮਨੁੱਖ, ਤੇਰੇ ਕੱਟੇ ਨਹੀਂ ਜਾਣੇ। ਜੀਵਨ ਵਿੱਚ ਚੇਤੇ ਰੱਖੀਂ, ਤੂੰ ਆਪਣੇ ਜੀਵਨ ਨੂੰ ਸੰਸਾਰੀ ਤੋਂ ਸੰਤ ਵੱਲ ਵਧਣਾ। ਤੇ ਸੰਸਾਰੀ ਤੋਂ ਸੰਤ ਵੱਲ ਵਧਣ ਨੂੰ ਕੀ ਭਾਵ ਹੈ? ਮਨ ਸੰਸਿਆਂ ਦੇ ਵਿੱਚ ਹੈ, ਮਨ ਦੇ ਵਿੱਚ ਬੜੇ ਮਾਇਕ ਫੁਰਨੇ ਆਉਂਦੇ ਨੇ, ਮਨ ਦੇ ਵਿੱਚ ਬੜੀ ਦੁਬਿਧਾ ਆਉਂਦੀ ਹੈ, ਮਨ ਕਦੇ ਟਿਕਦਾ ਨਹੀਂ। ਤੇ ਮਨੁੱਖਾ, ਜਦੋਂ ਇਸ ਮਨ ਨੂੰ ਪੂਰਨ ਗੁਰਮੁਖਾਂ ਦੀ, ਪੂਰਨ ਸੰਤਾਂ ਦੀ ਸੰਗਤ ਮਿਲਦੀ ਹੈ ਨਾ, ਸੰਤ ਕਿਹੜੇ ਨੇ? ਪਰਿਭਾਸ਼ਾ ਹੈ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ ਧਨ, ਸੋ ਸੇਈ ਨਾਨਕਾ ਪੂਰਨ ਸੋਈ ਸੰਤ।
ਜਿਹੜੇ ਹਰੇਕ ਸਵਾਸ ਦੁਆਰਾ ਖਾਂਦੇ ਪੀਂਦੇ ਪਰਮਾਤਮਾ ਦੇ ਨਾਮ ਨੂੰ ਸਿਮਰਦੇ ਨੇ, ਅਸਲ ਦੇ ਵਿੱਚ ਉਹ ਪੂਰਨ ਸੰਤ ਨੇ। ਜਦੋਂ ਤੂੰ ਇਹਨਾਂ ਸੰਤਾਂ ਦੀ ਸੰਗਤ ਕਰਦਾ ਹੈ, ਇਹਨਾਂ ਗੁਰਮੁਖਾਂ ਦੀ ਸੰਗਤ ਕਰਦਾ ਹੈ, ਤਾਂ ਗੁਰਬਾਣੀ ਦਾ ਬਚਨ ਹੈ। ਪਹਿਲਾਂ ਤਾਂ ਸੁਖਮਨੀ ਸਾਹਿਬ ਦੇ ਅੰਦਰ ਬਚਨ ਆਉਂਦੇ ਨੇ, ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਦਰਨਹਾਰ। ਸੰਸਿਆਂ ਵਿੱਚ ਜਿਸ ਮਨੁੱਖ ਦਾ ਮਨ ਰਮਿਆ ਹੋਇਆ, ਜੇ ਸੰਸਾਰੀ ਮਨੁੱਖ ਸੰਤਾਂ ਦੀ ਸੰਗਤ ਕਰਦਾ ਹੈ, ਤਾਂ ਉਸ ਸੇਵਕ ਦਾ ਉਧਾਰ ਹੋ ਜਾਂਦਾ। ਫਿਰ ਗੁਰਬਾਣੀ ਦਾ ਬਚਨ ਹੈ, ਸੰਤ ਜਨਾ ਮਿਲ ਕਰੋ ਵਿਚਾਰ, ਏਕ ਸਿਮਰ ਨਾਮ ਆਧਾਰ। ਜੀਵਨ ਦੇ ਵਿੱਚ ਨਾਮ ਦਾ ਆਸਰਾ ਲੈ, ਉਹਨੂੰ ਸਿਮਰੇਗਾ, ਤੇਰਾ ਜੀਵਨ ਕਦੇ ਵੀ ਡੋਲੇਗਾ ਨਹੀਂ। ਪਰ ਇਹ ਪੂਰਨ ਸੰਤਾਂ ਦੀ ਸੰਗਤ ਦੁਆਰਾ ਤੈਨੂੰ ਸਿਮਰਨ ਦੀ ਜਾਂਚ ਆਵੇਗੀ, ਉਸ ਨਾਮ ਦਾ ਆਸਰਾ ਮਿਲੇਗਾ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਏ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਗੁਰੂ ਦੀ ਕਿਰਪਾ ਦੇ ਨਾਲ ਮੈਂ ਇਹ ਮੱਤ ਪ੍ਰਾਪਤ ਕੀਤੀ। ਕਿਹੜੀ? ਕਿ ਪੂਰਨ ਸੰਤ ਜਨਾਂ ਦੀ ਸੰਗਤ ਦੇ ਨਾਲ ਮੈਂ ਮਾਲਕ ਦੇ ਜਸ ਨੂੰ ਗਾਉਣਾ। ਇੰਜ ਜਸ ਨੂੰ ਗਾਉਣ ਦੇ ਨਾਲ ਮੇਰੇ ਜੀਵਨ ਦੇ ਕਰੋੜਾਂ ਅਪਰਾਧ ਮਿਟ ਗਏ ਨੇ, ਦੁੱਖ ਮਿਟ ਗਏ ਨੇ। ਜੋ ਹੁਣ ਚਾਹੁੰਦਾ ਹੈ ਮੈਨੂੰ ਉਹ ਮਨ ਭਾਉਂਦਾ ਫਲ ਮਿਲ ਗਿਆ। ਤੇ ਮੈਂ ਤਾਂ ਇਹੀ ਉਹਨਾਂ ਗੁਰਮੁਖਾਂ ਅੱਗੇ ਬੇਨਤੀ ਕਰਾਂਗਾ, ਕਿਰਪਾ ਕਰਾਂਗਾ, ਇਹੀ ਬੇਨਤੀ ਕਰਾਂਗਾ, ਅਰਦਾਸ ਕਰਾਂਗਾ ਕਿ ਮੇਰੇ ਤੇ ਇਹ ਕਿਰਪਾ ਕਰ ਦਿਓ ਕਿ ਮੈਨੂੰ ਵੀ ਹਰੀ ਦਾ ਨਾਮ ਮਿਲ ਜਾਵੇ। ਕਿਰਪਾ ਹੋਈ, ਮਿਹਰ ਹੋਈ, ਜਦੋਂ ਨਾਮ ਮਿਲਿਆ ਮੈਨੂੰ ਸਾਰੇ ਸੁੱਖ ਮਿਲੇ ਤੇ ਜੀਵਨ ਦੇ ਵਿੱਚ ਨਾਮ ਦੁਆਰਾ ਵਡਿਆਈ ਮਿਲੀ। ਵਿਚਾਰ ਕੀਤੀ ਕਿ ਅਸੀਂ ਸੰਸਾਰੀ ਮਨੁੱਖ ਤੋਂ ਸੰਤਾਂ ਦੇ ਗੁਣਾਂ ਵੱਲ ਨੂੰ ਆਪਾਂ ਨੇ ਵਧਣਾ ਹੈ, ਸੰਤ ਜਨਾਂ ਦੀ ਅਵਸਥਾ ਵੱਲ ਨੂੰ ਵਧਣਾ ਹੈ। ਕਿਉਂ?
ਸਿੱਖ ਧਰਮ ਦੇ ਮਹਾਨ ਵਿਦਵਾਨ ਭਾਈ ਕਾਹਨ ਸਿੰਘ ਨਾਭਾ, ਜਿਨ੍ਹਾਂ ਨੇ ਮਹਾਨ ਕੋਸ਼ ਲਿਖਿਆ ਇੱਕ ਗ੍ਰੰਥ, ਉਹ ਉਸ ਮਹਾਨ ਕੋਸ਼ ਦੇ ਅੰਦਰ ਇੱਕ ਇੱਕ ਅੱਖਰ ਦੇ, ਇੱਕ ਇੱਕ ਸ਼ਬਦ ਦੇ ਕੀ ਕੀ ਅਰਥ ਬਣਦੇ ਨੇ, ਉਹ ਭਾਈ ਕਾਹਨ ਸਿੰਘ ਨਾਭਾ ਨੇ ਸਾਰੇ ਖੋਜ ਕੇ ਲਿਖੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਜਿੰਨੇ ਵੀ ਸ਼ਬਦ ਨੇ, ਕੱਲੇ ਕੱਲੇ ਸ਼ਬਦ ਦਾ ਕਿੰਨੇ ਕਿੰਨੇ ਅਰਥ ਹੀ ਭਾਈ ਕਾਹਨ ਸਿੰਘ ਨਾਭਾ ਜੀ ਨੇ ਲਿਖਣੇ ਕੀਤੇ ਨੇ। ਜਿੱਥੇ ਲਿਖੇ ਨੇ, ਉਸ ਗ੍ਰੰਥ ਦਾ ਨਾਮ ਮਹਾਨ ਕੋਸ਼ ਲਿਖੇ। ਤੇ ਜਦੋਂ ਉਹਨਾਂ ਨੇ ਸੰਤ ਲਫ਼ਜ਼ ਦੇ ਅਰਥ ਲਿਖੇ ਨਾ, ਸੰਤ ਲਫ਼ਜ਼ ਦੇ ਅਰਥ ਭਾਈ ਕਾਹਨ ਸਿੰਘ ਨਾਭਾ ਜੀ, ਤਾਂ ਉਹਨਾਂ ਨੇ ਲਿਖਿਆ ਹੈ, ਸੱਸੇ ਦਾ ਅਰਥ ਹੈ ਸੰਸਾ ਤੇ ਤੱਤੇ ਦਾ ਅਰਥ ਹੈ ਅੰਤ। ਜਿਸ ਮਨੁੱਖ ਨੇ ਸੰਸਿਆਂ ਦਾ ਅੰਤ ਕਰ ਲਿਆ, ਉਹ ਮਨੁੱਖ ਪੂਰਨ ਸੰਤ ਬਣ ਗਏ। ਤੇ ਜਾਣੋ, ਜਦੋਂ ਸੰਸਿਆਂ ਦਾ ਅੰਤ ਹੋ ਗਿਆ, ਅਸੀਂ ਸੰਸਾਰੀ ਨਹੀਂ ਰਹਾਂਗੇ, ਅਸੀਂ ਸੰਸਾਰੀ ਤੋਂ ਸੰਤ ਜਨਾਂ ਦੀ ਅਵਸਥਾ ਵੱਲ ਨੂੰ ਵੱਧ ਜਾਵਾਂਗੇ। ਇਹ ਤਦੇ ਹੋਵੇਗਾ ਜਦੋਂ ਅਸੀਂ ਉਹਨਾਂ ਦੀ ਸੰਗਤ ਕਰਾਂਗੇ ਜਿਹੜੇ ਪੂਰੇ ਹਰੇਕ ਸਾਹ ਦੁਆਰਾ ਖਾਂਦੇ ਪੀਂਦੇ ਮਾਲਕ ਦਾ ਸਿਮਰਨ ਕਰ ਦਿੰਦੇ ਨੇ, ਪੂਰਨ ਸੰਤ ਜਨਾਂ ਦੀ ਸੰਗਤ ਦੁਆਰਾ। ਤੇ ਜਦੋਂ ਅਸੀਂ ਸੰਗਤ ਕਰਦੇ ਹਾਂ, ਗੁਰਬਾਣੀ ਦਾ ਇੱਕ ਵਚਨ ਹੈ, ਜੈਸਾ ਸੇਵੇ ਤੈਸੋ ਹੋਵੇ, ਜਿਹੇ ਕਰਮ ਕਮਾਏ। ਅਸੀਂ ਜਿਹੋ ਜਿਹੀ ਸੰਗਤ ਕਰਕੇ ਜਿਸ ਮਾਲਕ ਨੂੰ ਸਿਮਰਦੇ ਹਾਂ, ਜਿਹੋ ਜਿਹੀ ਸੁਰਤ ਕਰਕੇ ਸਿਮਰਦੇ ਹਾਂ, ਸਾਡਾ ਮਨ ਉਹੋ ਜਿਹਾ ਹੀ ਬਣ ਜਾਂਦਾ। ਜਦੋਂ ਅਸੀਂ ਉਹਨਾਂ ਗੁਰਮੁਖਾਂ ਦੀ, ਉਹਨਾਂ ਸੰਤਾਂ ਦੀ ਸੰਗਤ ਕਰਾਂਗੇ ਜਿਨ੍ਹਾਂ ਨੇ ਜੀਵਨ ਦੇ ਵਿੱਚੋਂ ਸੰਸਿਆਂ ਦਾ ਅੰਤ ਕਰ ਲਿਆ ਹੈ, ਸਾਡਾ ਜੀਵਨ ਵੀ ਫਿਰ ਸੰਸਿਆਂ ਤੋਂ ਰਹਿਤ ਹੋ ਜਾਵੇਗਾ। ਭਾਵ ਜਿਹੜਾ ਮਨ ਸੰਸਿਆਂ ਵਿੱਚ ਰਮਿਆ ਸੀ, ਸੰਸਾਰ ਤੋਂ ਹਟ ਕੇ ਫਿਰ ਸੰਸਿਆਂ ਤੋਂ ਰਹਿਤ ਹੋ ਕੇ ਆਪੇ ਹੀ ਸੰਤਾਂ ਦੀ ਅਵਸਥਾ ਵੱਲ ਪਹੁੰਚ ਜਾਵੇਗਾ। ਤੇ ਇਸ ਤਰ੍ਹਾਂ ਦੇ ਨਾਲ ਫਿਰ ਸਾਡਾ ਜਿਹੜਾ ਜੀਵਨ ਹੈ, ਉਹ ਜਨਮ ਮਰਨ ਦੇ ਬੰਧਨਾਂ ਤੋਂ ਪੂਰੀ ਤਰ੍ਹਾਂ ਦੇ ਨਾਲ ਰਹਿਤ ਹੋ ਜਾਵੇਗਾ। ਇਸ ਕਰਕੇ ਮਨਾ, ਜੀਵਨ ਦੇ ਵਿੱਚ ਇੱਕ ਗੱਲ ਚੇਤੇ ਰੱਖੀਂ, ਜੇ ਸੰਗਤ ਕਰਨੀ ਹੈ, ਪੂਰਨ ਸੰਤਾਂ ਦੀ ਸੰਗਤ ਕਰੀਂ, ਜਿਹੜੇ ਸਿਰਫ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਵਿਚਾਰਧਾਰਾ ਦੇ ਨਾਲ ਜੁੜਦੇ ਨੇ।
ਜਿਹੜੇ ਸਿਰਫ ਤੈਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਹੁਕਮ ਦੇ ਨਾਲ ਜੋੜਦੇ ਨੇ, ਜਿਹੜੇ ਤੈਨੂੰ ਦਸਾਂ ਗੁਰੂਆਂ ਦੇ ਨਾਲ ਜੋੜਦੇ ਨੇ, ਉਹਨਾਂ ਸੰਤਾਂ ਦੀ ਸੰਗਤ ਕਰੀਂ, ਜਿਨ੍ਹਾਂ ਦੀ ਸੰਗਤ ਕਰਨ ਦੇ ਨਾਲ ਤੇਰੇ ਸੰਸਿਆਂ ਦਾ ਤਾਂ ਅੰਤ ਹੋ ਜਾਵੇ। ਤੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਤੂੰ ਪਰਮਾਰਥਕ ਮਾਰਗ ਤੇ ਚਲਾ ਕੇ ਸਫਲ ਕਰ ਸਕੇ ਤੇ ਜਨਮ ਮਰਨ ਦੇ ਬੰਧਨਾਂ ਤੋਂ ਤੂੰ ਦੂਰ ਹੋ ਸਕੇ। ਅਧੂਰਿਆਂ ਦੇ ਨਾਲ, ਕੱਚਿਆਂ ਦੇ ਨਾਲ ਨਾ ਜੁੜੀਂ, ਜਿਹਦੇ ਬਾਰੇ ਗੁਰਬਾਣੀ ਦਾ ਵਚਨ ਹੈ। ਕੀ ਆਖਣਾ ਕਰਦੇ ਨੇ ਸਤਿਗੁਰੂ ਦੀ ਬਾਣੀ? ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜਿਵੰਦੇ ਵਿਛੜੇ, ਓਏ ਮੋਇਆ ਨਾ ਜਾਹੀ ਛੋੜ। ਕੱਚਿਆਂ ਨੂੰ ਛੱਡ ਦੀਂ, ਕੱਚਿਆਂ ਨਾਲੋਂ ਨਾਤਾ ਤੋੜ ਲਈਂ, ਜਿਹੜੇ ਪਖੰਡੀ ਨੇ, ਦੰਭੀ ਨੇ, ਜਿਹੜੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਨਹੀਂ ਜੋੜਦੇ, ਆਪਣੇ ਨਾਲ ਜੋੜਦੇ ਨੇ, ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਆਸਰਾ ਲੈ ਕੇ ਆਪਣੇ ਨਾਲ ਜੋੜ ਕੇ ਆਪਣੀਆਂ ਦੁਕਾਨਦਾਰੀਆਂ ਚਲਾਉਂਦੇ ਨੇ। ਛੱਡ ਤੂੰ ਉਹਨਾਂ ਪੂਰਨ ਸੰਤਾਂ ਨੂੰ ਲੱਭ, ਜਿਹੜੇ ਤੈਨੂੰ ਪਰਮਾਤਮਾ ਨਾਲ ਜੋੜ ਕੇ, ਗੁਰਬਾਣੀ ਨਾਲ ਜੋੜ ਕੇ ਤੇਰੇ ਜੀਵਨ ਨੂੰ ਸੰਸਿਆਂ ਤੋਂ ਦੂਰ ਕਰ ਸਕਣ। ਕਿਉਂਕਿ ਜਿਹੜੇ ਕੱਚੇ ਨੇ ਉਹ ਤਾਂ ਜਿਉਂਦਿਆਂ ਜੀ ਵੀ ਛੱਡ ਜਾਂਦੇ ਨੇ, ਪਰ ਇਹ ਗੱਲ ਚੇਤੇ ਰੱਖੀਂ, ਭਾਵੇਂ ਮੌਤ ਵੀ ਹੋ ਜਾਵੇ, ਜੇ ਕੋਈ ਪੂਰਨ ਸੰਤ ਗੁਰਬਾਣੀ ਅਨੁਸਾਰ ਜੀਵਨ ਬਤੀਤ ਕਰਦਾ ਨਾ, ਉਹ ਤਾਂ ਮੌਤ ਤੋਂ ਬਾਅਦ ਵੀ ਤੇਰਾ ਕਦੇ ਸਾਥ ਨਹੀਂ ਛੱਡਦਾ ਹੈਗਾ। ਤੇ ਇਸ ਗੱਲ ਦੀ ਸਾਖੀ ਪ੍ਰਮਾਣ ਕੀ ਹੈ? ਜਦੋਂ ਮੱਖਣ ਸ਼ਾਹ ਲੁਬਾਣਾ ਨੇ ਅਰਦਾਸ ਕੀਤੀ ਗੁਰੂ ਨਾਨਕ ਦੇ ਘਰ ਦੇ ਵਿੱਚ ਕਿ ਜਹਾਜ਼ ਮੇਰਾ ਸਮੁੰਦਰੀ ਤੂਫਾਨ ਦੇ ਵਿੱਚ ਡੁੱਬਦਾ ਹੈ, ਮੈਂ ਤਾਂ ਅਰਦਾਸ ਕਰਦਾ ਗੁਰੂ ਨਾਨਕ ਦੇ ਘਰ ਦੇ ਅੱਗੇ ਵੀ ਜੇ ਮੇਰਾ ਜਹਾਜ਼ ਸਮੁੰਦਰੀ ਤੂਫਾਨ ਦੇ ਵਿੱਚੋਂ ਬਚ ਜਾਵੇ, ਮੈਂ 500 ਮੋਹਰਾਂ ਅਰਪਣ ਕਰਾਂ। ਉਦੋਂ ਤਾਂ ਇਹ ਵੀ ਨਹੀਂ ਪਤਾ ਸੀ ਕਿਸੇ ਨੂੰ ਵੀ ਗੁਰਗੱਦੀ ਤੇ ਕੌਣ ਬੈਠੇ ਨੇ। ਉਧਰੋਂ ਮੱਖਣ ਸ਼ਾਹ ਲੁਬਾਣਾ ਜੀ ਅਰਦਾਸ ਕਰਦੇ ਨੇ, ਉਧਰੋਂ ਗੁਰੂ ਹਰਕ੍ਰਿਸ਼ਨ ਜੀ ਜੋਤੀ ਜੋਤ ਸਮਾ ਗਏ ਦਿੱਲੀ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ। ਉਧਰੋਂ ਜੋਤ ਗੁਰੂ ਤੇਗ ਬਹਾਦਰ ਜੀ ਦੇ ਅੰਦਰ ਬਾਬੇ ਬਕਾਲੇ ਵਿੱਚ ਵਸ ਜਾਂਦੀ ਹੈ, ਸਮਾ ਜਾਂਦੀ ਹੈ। ਤੇ ਫਿਰ ਮੱਖਣ ਸ਼ਾਹ ਲੁਬਾਣਾ ਦਿੱਲੀ ਪਹੁੰਚੇ ਤੇ ਪਤਾ ਲੱਗਿਆ ਵੀ ਬਾਬਾ ਵਸੇ ਗ੍ਰਾਮ ਬਕਾਲੇ, ਵੀ ਨੌਵੇਂ ਨਾਨਕ ਤਾਂ ਬਕਾਲੇ ਦੀ ਧਰਤੀ ਤੇ ਨੇ। ਤੇ ਬਕਾਲੇ ਜਾ ਕੇ ਫਿਰ ਖੋਜੇ ਸੀ ਨਾ ਮੱਖਣ ਸ਼ਾਹ ਲੁਬਾਣਾ ਨੇ ਜਦੋਂ ਗੁਰੂ ਲਾਧੋ ਰੇ ਕਿਹਾ। ਕਹਿਣ ਦਾ ਭਾਵ ਕਿ ਜਿਹੜੇ ਪੂਰਨ ਸੰਤ ਨੇ, ਪੂਰਨ ਗੁਰੂ ਨੇ ਨਾ, ਉਹ ਤਾਂ ਫਿਰ ਬੰਦੇ ਦੇ ਹਰ ਵਕਤ ਨਾਲ ਨੇ, ਉਹ ਕਦੇ ਜਾਂਦੇ ਨਹੀਂ, ਭਾਵੇਂ ਕਿਸੇ ਕਿਸਮ ਦੀ ਵੀ ਵਿਪਤਾ ਜੀਵਨ ਦੇ ਵਿੱਚ ਆ ਜਾਵੇ। ਜਿਹਦੇ ਬਾਰੇ ਸਤਿਗੁਰੂ ਦੀ ਬਾਣੀ ਇਹ ਵਿਚਾਰ ਕਰਨਾ ਕਰਦੀ ਹੈ, ਓਏ ਜਿਵੰਦੇ ਵਿਛੜੇ, ਓਏ ਮੋਇਆ ਨਾ ਜਾਹੀ।
ਇਸ ਕਰਕੇ ਗੁਰਮੁਖੋ ਜੀ, ਅਸੀਂ ਆਪਣੇ ਜੀਵਨ ਨੂੰ ਫਿਰ ਪੂਰਨ ਸੰਤਾਂ ਦੇ ਨਾਲ ਜੋੜ ਕੇ ਸੰਸਿਆਂ ਤੋਂ ਮੁਕਤ ਕਰ ਸਕੀਏ।